ਭੁੱਲਰ ਸਾਹਿਬ, ਅੱਜ ਤੁਸੀਂ ਵੀ ਮੀਟਿੰਗ ਸੱਦੀ, ਦੂਜੇ ਪਾਸੇ ਤੁਹਾਡਾ ਜਿਹੜਾ ਦੂਜਾ ਗੁੱਟ ਹੈਗਾ ਉਹ ਵੀ ਮੀਟਿੰਗ ਕਰ ਰਿਹਾ ਤੇ ਗੱਲਬਾਤ ਕਰ ਰਿਹਾ ਹੈ ਕਿ ਇਸ ਤਰੀਕੇ ਨਾਲ ਅਸੀਂ ਪ੍ਰਧਾਨ ਸਾਹਿਬ ਨੂੰ ਉਤਾਰਨਾ ਹੈ, ਲਾਣਾ ਹੈ, ਤਾਂ ਉਹਦੇ ਬਾਰੇ ਕੀ?
ਖੈਰ, ਦੂਸਰੇ ਵਾਲੀ ਗੱਲ ਦਾ ਸਾਡੇ ਨਾਲ ਤਾਂ ਕੋਈ ਲਿੰਕ ਨਹੀਂ ਸਾਡੀ ਮੀਟਿੰਗ ਨਾਲ।
ਜੀ।
ਸਾਡੀ ਮੀਟਿੰਗ ਦਾ ਜਿਹੜਾ ਮਤਲਬ ਹੈ, ਇਸ ਵੇਲੇ ਬਹੁਤ ਵੱਡਾ ਮਸਲਾ ਹੈ ਐਸ ਜੀ ਪੀ ਸੀ ਦੀਆਂ ਵੋਟਾਂ।
ਜੀ।
ਉਹ ਇਕੱਤੀ ਜੁਲਾਈ ਹੈ ਉਹਦੀ ਲਾਸਟ ਡੇਟ। ਵੋਟਾਂ ਜਿੰਨੀਆਂ ਬਣਨੀਆਂ ਚਾਹੀਦੀਆਂ ਅਜੇ ਘੱਟ ਬਣੀਆਂ ਨੇ। ਪ੍ਰਧਾਨ ਜੀ ਅਜੇ ਕੁਛ ਦਿਨ ਗਏ ਹੋਏ ਸੀ, ਪੰਜ ਸੱਤ ਦਿਨਾਂ ਦੇ, ਅਜੇ ਕੁਛ ਦਿਨ ਆਉਣੇ ਨਹੀਂ, ਤਾਂ ਲੇਟ ਹੁੰਦੇ ਸੀ। ਪ੍ਰਧਾਨ ਜੀ ਨੇ ਕਿਹਾ ਕਿ ਵਰਕ ਮੀਟਿੰਗ ਬੁਲਾ ਕੇ ਕੋਸ਼ਿਸ਼ ਕਰੋ ਕਿ ਸਾਰੇ ਵਰਕਰ ਨੂੰ ਪਿਆਰ ਨਾਲ ਕਹੋ ਕਿ ਥੋੜ੍ਹਾ ਹੋਰ ਜ਼ੋਰ ਲਾਈਏ ਤਾਂ ਕਿ ਵੋਟਾਂ ਵੱਧ ਤੋਂ ਵੱਧ ਬਣਨ। ਇਸ ਕਰਕੇ ਇੱਕ ਤਾਂ ਸਾਡਾ ਮੇਜਰ ਇਸ਼ੂ ਅਜੇ ਸੀ ਜਿਹਦੇ ਵਾਸਤੇ ਅਸੀਂ ਸੱਦ ਕੇ ਡਿਊਟੀਆਂ ਕਿ ਬਈ ਸੰਭਾਲੋ, ਵੋਟਾਂ ਵੱਧ ਤੋਂ ਵੱਧ ਬਣਾਈਏ ਅਤੇ ਵੋਟਾਂ ਜੇ ਨਹੀਂ ਪੂਰੀਆਂ ਬਣ ਰਹੀਆਂ ਇਹਦਾ ਪੂਰਾ ਮਿਹਨਤ ਕਰੀਏ।
ਜੀ।
ਦੂਸਰਾ ਜਿਹੜਾ ਸੀਗਾ ਕਿ ਜਿਹੜੀਆਂ ਚਾਰ ਬਾਈ ਇਲੈਕਸ਼ਨਾਂ ਆ ਰਹੀਆਂ ਨੇ, ਉਹਨਾਂ 'ਚ ਆਪਾਂ ਕਿਸ ਤਰ੍ਹਾਂ ਜਿਹੜਾ ਹੈ ਕਰਨਾ, ਉਸ ਵਰਕਰਾਂ ਦੇ ਵਿਊ ਲੈਣਾ ਕਿ ਦੱਸੋ ਕੀ ਹੋ ਸਕਦਾ, ਕਿਵੇਂ ਲੜ ਸਕਦੇ ਹਾਂ, ਕਿਸ ਤਰ੍ਹਾਂ ਕਰਨਾ। ਦੂਸਰਾ ਮੇਨ ਇਸ਼ੂ ਇਹ ਸੀ। ਫਿਰ ਜਦੋਂ ਤੀਸਰਾ ਵਰਕਰ ਆਏ ਹੁੰਦੇ ਨੇ ਤਾਂ ਕੁਦਰਤੀ ਹੈ ਕਿ ਜ਼ਿਆਦਾ ਲੀਡਰਸ਼ਿਪ ਤਾਂ ਸੀ ਨਹੀਂ, ਚੀਮਾ ਜੀ ਹੈ, ਮੈਂ ਸੀ, ਜਾਂ ਸਾਡੇ ਜਿਹੜਾ ਯੂਥ ਹੈ ਸੀਨੀਅਰ ਉਹ ਸੀਗੇ।
ਜੀ।
ਤਾਂ ਫਿਰ ਅਸੀਂ ਖੁਦ ਉਹਦਾ ਫਿਰ ਫਾਇਦਾ ਇਹ ਵੀ ਉਠਾਇਆ ਕਿ ਅਸੀਂ ਜਨਰਲ ਫਿਰ ਡਿਸਕਸ਼ਨ ਸਾਰੀ ਕੀਤੀ। ਨੌਜਵਾਨ ਸਾਡੇ ਯੂਥ 'ਚ ਬਹੁਤ ਆ ਗਏ ਨਵੇਂ, ਸੀਨੀਅਰ ਤਾਂ ਪਹਿਲਾਂ ਦੇ ਤਜਰਬੇ ਨੇ ਪਤਾ ਹੁੰਦਾ।
ਜੀ।
ਤਾਂ ਉਹ ਸਾਡੀ ਕੋਸ਼ਿਸ਼ ਸੀ ਕਿ ਤਾਂ ਪਾਰਟੀ ਬਾਰੇ ਹੋਰ ਸਾਰੀਆਂ ਚੀਜ਼ਾਂ ਬਾਰੇ ਬੱਚਿਆਂ ਨਾਲ ਗੱਲਾਂ ਕੀਤੀਆਂ ਜਾਣ ਤਾਂ ਕਿ ਤਕੜੇ ਹੋ ਕੇ ਪਾਰਟੀ ਦੇ ਅਸੂਲਾਂ ਦੇ ਮੁਤਾਬਕ ਚੱਲਣ ਲੱਗਣ, ਪਾਰਟੀ ਮਜ਼ਬੂਤ ਹੋਵੇ, ਲੋਕਾਂ 'ਚ ਇਹਨਾਂ ਦਾ ਅਸਰ ਹੋਵੇ, ਇਹ ਬਕਾਇਦਾ ਪ੍ਰਭਾਵਸ਼ਾਲੀ ਕੰਮ ਕਰਨ। ਜਿੰਨਾ ਚਿਰ ਕੋਈ ਪਰਸਨੈਲਿਟੀ ਦੇ ਨਾਲ ਸਮਝ ਨਾਲ ਕੰਮ ਨਹੀਂ ਕਰਦਾ, ਉਨਾ ਚਿਰ ਅਹੁਦਾ ਇਕੱਲਾ ਕੰਮ ਨਹੀਂ ਕਰਦਾ, ਅਹੁਦੇ ਦੇ ਮੁਤਾਬਕ ਉਹਨੂੰ ਆਪਣੇ ਆਪ ਨੂੰ ਵੀ ਢਾਲਣਾ ਪੈਂਦਾ।
ਬਿਲਕੁਲ। ਜੀ।
ਸੋ ਫਿਰ ਅਸੀਂ ਇਸ ਤਰ੍ਹਾਂ ਦੀਆਂ ਵੀ ਗੱਲਾਂ ਬਾਤਾਂ ਸਾਰੀਆਂ ਕੀਤੀਆਂ। ਸੋ ਅੱਜ ਸਾਡਾ ਮਤਲਬ ਇਹ ਸਾਡਾ ਕਿਸੇ ਨਾਲ ਕੋਈ ਕਿਸੇ ਮੀਟਿੰਗ ਨਾਲ ਤਾਲੁਕ।
ਜੀ। ਜਿਹੜੀ ਧੜੇਬੰਦੀ ਲਗਾਤਾਰ ਵੱਧ ਰਹੀ ਹੈਗੀ, ਉਸ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਮੈਂ ਕੋਈ ਧੜੇਬੰਦੀ ਨਹੀਂ ਮੰਨਦਾ,
ਹੂੰ। ਇੱਕੋ ਹੀ ਅਕਾਲੀ ਦਲ?
ਇੱਕੋ ਗੱਲ।
ਹੂੰ। ਤੇ ਉਹ ਵੱਖਰੀ ਵੱਖਰੀ ਉਹ ਫਿਰ ਮੀਟਿੰਗ ਦਾ ਮਤਲਬ?
ਕੋਈ ਦੋ ਜਾਣੇ ਜੇ ਇੱਥੋਂ ਉੱਠ ਕੇ ਦੋ ਮੀਟਿੰਗ ਕਰ ਲੈਣ ਇੱਕ ਹਜ਼ਾਰ ਬੰਦੇ 'ਚ, ਉਹ ਤਾਂ ਧੜੇਬੰਦੀ ਥੋੜ੍ਹਾ ਬਣ ਜਾਂਦੀ ਹੈ।
ਹੂੰ।
ਕਰੇ ਕੋਈ ਆਪਦੀ ਮਰਜ਼ੀ ਹੈ, ਡੋਕਰਾ ਆ ਜਾ, ਇਸ 'ਚ ਕਿੰਨੀ ਕਰੀ ਜਾਣ। ਪ੍ਰੈਜ਼ੀਡੈਂਟ ਦੀ ਚੋਣ ਵਾਸਤੇ ਕਾਗਜ਼ ਭਰ ਦੇਣ ਨੂੰ ਪੰਦਰਾਂ ਬੰਦੇ ਇੱਥੇ ਆਉਂਦੇ, ਆਪਦੀ ਨੋਮੀਨੇਸ਼ਨ ਵਾਸਤੇ ਉਹ ਵੀ ਭਰ ਦਿੰਦਾ, ਕੋਈ ਹਟਾਉਂਦਾ?
ਹੂੰ।
ਇਹ ਡੈਮੋਕ੍ਰੇਸੀ ਹੈ।
ਅਜੇ ਵੀ ਕੋਈ ਕਿਆਸ ਆਈਆਂ ਸੀਗੀ ਕਿ ਉਹ ਦੂਜਾ ਧੜਾ ਇੱਥੇ ਆ ਕੇ ਆ ਕੇ ਗੱਲਬਾਤ ਕਰ ਸਕਦਾ ਹੈ, ਮੁਲਾਕਾਤ ਕਰ ਸਕਦਾ ਹੈ, ਕੁਝ ਐਸਾ ਵੀ ਸੀ?
ਨਹੀਂ, ਮੈਨੂੰ ਤਾਂ ਨਹੀਂ ਪਤਾ ਇਸ ਗੱਲ ਦਾ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਹੂੰ।
ਕਿਸੇ ਨੂੰ ਪਤਾ ਹੋਵੇ ਤਾਂ, ਮੇਰੇ ਕੋਲ ਤਾਂ ਕੋਈ ਇਹੋ ਜਿਹੀ ਇਨਫੋਰਮੇਸ਼ਨ ਸੀ।
ਤੁਸ- ਅ, ਤੁਸੀਂ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਦੇ ਨਾਲ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਮੀਟਿੰਗਸ ਉਹ ਕਰ ਰਹੇ ਨੇ ਔਰ ਮੀਡੀਆ ਦੇ ਸਾਹਮਣੇ ਸੰਬੋਧਨ ਉਹ ਕਰ ਰਹੇ ਨੇ, ਲੱਗਦਾ ਨਹੀਂ ਕਿ ਅਕਾਲੀ ਦਲ ਦੇ ਉੱਤੇ ਬੜਾ ਬੁਰਾ ਪ੍ਰਭਾਵ ਪੜ ਰਿਹਾ ਕਰ ਰਿਹਾ ਹੈ?
ਬੁਰਾ ਪ੍ਰਭਾਵ, ਮੈਂ ਕਿਸੇ ਨੂੰ, ਇੱਕ ਬੰਦੇ ਨੂੰ ਗਾਲਾਂ ਕੱਢੀ ਜਾਂਦਾ ਬਗੈਰ ਮਤਲਬ ਦੇ। ਮੈਂ ਇਕੱਲਾ ਤਾਂ ਪੰਜਾਬ ਨਹੀਂ, ਮੈਂ ਇਕੱਲਾ ਪੰਥ ਨਹੀਂ। ਚਾਰ ਬੰਦੇ, ਪੰਜ ਬੰਦੇ ਰਲ ਕੇ ਕੱਢਦੇ ਨੇ, ਕੋਈ ਕਿਸੇ ਦੇ ਬੋਲੀ ਜਾਂਦੇ ਖਿਲਾਫ। ਲੋਕ ਬਹੁਤ ਸਿਆਣੇ ਨੇ, ਬੜੀ ਲੋਕਾਂ ਨੂੰ ਗਿਆਨ ਹੈ। ਇਸ ਕਰਕੇ ਹੁਣ ਹਿੰਦੁਸਤਾਨ ਦੀ ਲੜਾਈ ਦੇਖ ਲਓ ਹੋਈ ਹੈ ਪਾਰਲੀਮੈਂਟ ਦੀ, ਤਾਂ ਮੋਦੀ ਜੀ ਨੇ ਕਿੰਨਾ ਜ਼ੋਰ ਲਾਇਆ, ਕਿੰਨੀ ਸਰਕਾਰ, ਕਿੱਡਾ ਵੱਡਾ ਪ੍ਰਚਾਰ, ਚਾਰ ਸੌ ਸੀਟਾਂ ਰਹਿ ਗਈਆਂ ਦੋ ਸੌ ਚਾਲੀ। ਇਸ ਕਰਕੇ ਲੋਕ ਫੈਸਲਾ ਕਰਦੇ ਨੇ। ਅਤੇ ਦੂਸਰੇ ਅਜੇ ਇਕੱਠੇ ਨਹੀਂ ਸੀ, ਅਜੇ ਡਿਵਾਈਡਡ ਸੀ। ਜੇ ਕਿਤੇ ਇਕੱਠੇ ਹੁੰਦੇ, ਮੇਰੇ ਖਿਆਲ ਦੋ ਸੌ ਚਾਲੀ ਵੀ ਨਹੀਂ ਸੀ ਰਹਿਣੀਆਂ।
ਪਰ
ਇਸ ਕਰਕੇ ਜਿਹੜਾ ਲੋਕ ਹੈ, ਡੈਮੋਕ੍ਰੇਸੀ 'ਚ ਇਹ ਫੈਸਲੇ ਲੋਕ ਕਰਦੇ ਨੇ ਕਿ ਠੀਕ ਕੀ ਹੈ, ਗਲਤ ਕੀ ਹੈ। ਜਿਹੜਾ ਬੰਦਾ ਕਹਿੰਦਾ ਇਹ ਠੀਕ ਹੈ ਕਿ ਗਲਤ ਬੋਲ ਰਿਹਾ, ਫਿਰ ਉਹਦੇ ਪਿੱਛੇ ਉਹਦਾ ਉਹਦੀ ਬੈਕਗਰਾਊਂਡ ਸਟੋਰੀ ਹੁੰਦੀ ਹੈ।
ਪਰ ਪਰ ਉਹ ਜ-
ਇੱਕ ਬੰਦਾ ਬੋਲਦਾ, ਬੜਾ ਮਿੱਠਾ ਬੋਲਦਾ, ਬੜਾ ਦੇਖਣ ਸੋਹਣਾ ਲੱਗਦਾ, ਲੇਕਿਨ ਕਿਰਦਾਰ ਨਹੀਂ ਹੁੰਦਾ। ਇੱਕ ਬੰਦਾ ਕਿਰਦਾਰ ਬਹੁਤ ਉੱਚਾ ਹੁੰਦਾ, ਦੇਖਣ 'ਚ ਕਸੱਲਾ ਜਿਹਾ ਹੁੰਦਾ, ਕੱਪੜੇ ਮਾੜੇ ਪਾਏ ਹੁੰਦੇ, ਉਹਨੂੰ ਲੋਕ ਸਿਰ ਝੁਕਾਉਂਦੇ ਨੇ, ਕਹਿੰਦੇ ਯਾਰ ਬੜਾ ਇਹ ਬੰਦੇ 'ਚ ਬੜੇ ਗੁਣ ਨੇ।
ਜਲੰਧਰ ਜਿਮਨੀ ਚੋਣ ਦਾ ਰਿਜ਼ਲਟ ਕਿਸ ਤਰ੍ਹਾਂ ਦੇਖਦੇ ਹੋ? ਔਰ ਉਹ ਵੀ ਕਹਿੰਦੇ ਬਾਗੀ ਬੰਦਾ।
ਉਹ ਰਿਜ਼ਲਟ ਦਾ ਕੋਈ ਕੋਈ ਅਸੀਂ ਉਸ ਰਿਜ਼ਲਟ ਨੂੰ ਗਲਤ ਨਹੀਂ ਦੇਖਦੇ, ਜੋ ਸਾਡਾ ਬੰਦਾ ਹੀ ਨਹੀਂ ਸੀ ਖੜ੍ਹੇ ਨਹੀਂ ਕੀਤਾ। ਅਸੀਂ ਬੰਦਾ ਇਹਨੂੰ ਕਿਹਾ ਸੀ ਵਿਡਰਾ ਕਰ ਲਓ, ਅਸੀਂ ਸਾਰੀ ਗੱਲ ਕਹੀ, ਅਸੀਂ ਸਪੋਰਟ ਵੀ ਨਹੀਂ ਸੀ ਦਿੱਤੀ। ਇਸ ਕਰਕੇ ਕੋਈ ਅਸੀਂ ਉਹਦੇ ਰਿਜ਼ਲਟ ਨੂੰ ਕੋਈ ਸਾਡੇ 'ਤੇ ਕੋਈ ਉਹਦਾ ਅਸਰ ਨਹੀਂ ਗਾ, ਕੋਈ ਮੈਂ ਉਹਨੂੰ ਦੇਖਦਾ ਨਹੀਂ।
ਅੱਜ ਪੁਲਿਸ ਬਹੁਤ ਲਗਾਈ ਪਈ ਹੈ ਦਫ਼ਤਰ ਦੇ ਬਾਹਰ।
ਹੈ ਜੀ,
ਪੁਲਿਸ ਬਹੁਤ ਲੱਗੀ ਹੋਈ ਹੈ ਦਫ਼ਤਰ ਦੇ ਬਾਹਰ।
ਉਹ ਪਤਾ ਨਹੀਂ ਕਿਉਂ ਲੱਗਿਆ, ਮੈਨੂੰ ਨਹੀਂ ਪਤਾ। ਮੈਨੂੰ ਤਾਂ ਤੁਸੀਂ ਦੱਸਿਆ ਪੁਲਿਸ ਲੱਗੀ ਖੜ੍ਹੀ ਹੈ।
ਜੀ।
ਮੈਂ ਤਾਂ ਜਦੋਂ ਅੱਜ ਤੱਕ ਪੁਲਿਸ ਦਾ ਬੰਦਾ ਨਹੀਂ ਸੀ।
ਜੀ।
ਹੋ ਸਕਦਾ ਸਾਡੀ ਮੀਟਿੰਗ ਜਦੋਂ ਹੁੰਦੀ ਹੈ, ਪ੍ਰਧਾਨ ਉਦੋਂ ਵੀ ਆ ਜਾਂਦੀ ਹੈ।
ਜੀ।
ਸਾਡੀ ਮੀਟਿੰਗ ਦੇਖ ਕੇ ਵੀ ਅੱਜ ਪ੍ਰਧਾਨ ਨਹੀਂ, ਮੀਟਿੰਗ ਇਹਨਾਂ ਨੇ ਕੀਤੀ ਹੈ। ਮੀਟਿੰਗ ਥੋੜ੍ਹਾ ਜਿਹਾ ਸੁਨੇਹੇ ਮੈਂ ਵੱਧ ਭੇਜਦੇ ਵੀ ਵੱਧ ਆ ਜਾਓ, ਵੀ ਆਪਾਂ ਅੱਜ ਖੁੱਲ੍ਹਾ ਟਾਈਮ ਲਾਉਣਾ ਵੱਡਾ ਪ੍ਰੋ।
ਜੀ।
ਹੋ ਸਕਦਾ ਉਹ ਦੇਖ ਕੇ ਇਕੱਠ ਵੀ ਪ੍ਰਧਾਨ ਹੈ ਨਹੀਂ, ਇਹ ਇਕੱਠ ਕਿਵੇਂ ਕਰੀ ਬੈਠੇ ਨੇ। ਹੋ ਸਕਦਾ ਆਪਣੇ ਕਿਸੇ ਤੇ ਲਾ ਲਈ ਜਾਂ ਕਿਸੇ ਨੇ ਪਤਾ ਨਹੀਂ ਇੰਨੇ ਇੰਨੀ ਦੁਨੀਆ ਖੜ੍ਹੀ ਹੁੰਦੀ, ਕਿਸੇ ਨੇ ਕੀ ਕਹਿ ਤਾ ਉਹ।
ਜੀ।
ਭੁੰਦੜ ਸਾਹਿਬ, ਤੁਸੀਂ ਡਿਸਪਲਿਨ ਕਮੇਟੀ ਦੇ ਪ੍ਰਧਾਨ ਵੀ ਹੋ, ਕੀ ਕੋਈ ਐਕਸ਼ਨ ਲਿੱਤਾ ਜਾਊਗਾ? ਕਿਉਂਕਿ ਲਗਾਤਾਰ ਡਿਸਪਲਿਨ ਭੰਗ ਕੀਤਾ ਜਾ ਰਿਹਾ ਪਾਰਟੀ ਤੋਂ ਬਾਹਰ, ਪਾਰਟੀ ਦੇ ਖਿਲਾਫ ਲਗਾਤਾਰ ਜਿਵੇਂ ਬਿਆਨਬਾਜ਼ੀ ਹੋ ਰਹੀ ਹੈ।
ਕੋਈ ਐਕਸ਼ਨ ਦੀ ਸਾਨੂੰ ਲੋੜ ਕੋਈ ਨਹੀਂ ਲੱਗਦੀ ਕਿ ਜਿਹੜਾ ਬੰਦਾ ਆਪਣੀ ਆਪ ਹੀ ਪਾਰਟੀ ਦੇ ਅਸੂਲ ਦੇ ਉਲਟ ਬੋਲਣ ਲੱਗ ਤਾਂ ਆਪਣੀ ਆਪ ਹੀ ਐਕਸ਼ਨ ਹੋ ਗਿਆ ਕਿ ਆਪ ਪਾਰਟੀ ਤੋਂ ਬਾਹਰ ਹੋ ਗਿਆ।
ਮਤਲਬ ਪਾਰਟੀ ਦਾ ਤੁਸੀਂ ਹਲੇ ਵੀ ਉਹਨਾਂ ਨੂੰ ਹਿੱਸਾ ਮੰਨਦੇ ਹੋ?
ਪਾਰਟੀ ਦਾ ਹਿੱਸਾ ਕਿਹੜਾ? ਜਿਹੜਾ ਜੇ ਤੁਸੀਂ ਮੈਨੂੰ ਗਾਲਾਂ ਕੱਢੀ ਜਾਣਾ, ਮੇਰਾ ਹਿੱਸਾ ਕਿੱਥੋਂ ਰਹਿ ਗਿਆ? ਇਹ ਤਾਂ ਆਟੋਮੈਟਿਕ ਹੀ ਹੋ ਗਿਆ ਕਿ ਪਾਰਟੀ ਤੋਂ ਅਸੀਂ ਬਾਹਰ ਹੋ ਗਏ। ਜਦੋਂ ਅਸੀਂ ਪਾਰਟੀ ਦੇ ਉਲਟ ਬੋਲਣ ਲੱਗ ਗਏ, ਪ੍ਰਧਾਨ ਦੇ ਉਲਟ ਬੋਲਣ ਲੱਗ ਗਏ, ਤੇ ਫਿਰ ਫਿਰ ਦੱਸੋ ਫਿਰ ਅਸੀਂ ਪਾਰਟੀ ਦੇ ਕਿੱਥੇ ਰਹਿ ਗਏ?
जलंधर वेस्ट चुनाव के अंदर आप लोगों के खिलाफ जाकर के वो कैंडिडेट खड़ा रखा और उसके कारण पार्टी की किरकिरी हुई, लगभग दो हज़ार वोट आई पार्टी की, तो कहीं ना कहीं मानते नहीं कि पार्टी को बदनाम किया जा रहा है?
ਦੇਖੋ, ਜਿਹੜੇ ਬਦਨਾਮ ਕਰਨ ਵਾਲੇ ਨੇ ਉਹ ਖੁਦ ਬਦਨਾਮ, ਜਿਹੜਾ ਗਲਤੀ ਕਰਦਾ ਖੁਦ ਉਸ ਗਲਤੀ ਦੀ ਸਜ਼ਾ ਭੁਗਤ ਲੈਂਦਾ। ਜਿਹੜੇ ਗਲਤੀਆਂ ਕਰੀ ਜਾਣਗੇ ਉਹ ਖੁਦ ਉਹਨਾਂ ਦੀ ਸਜ਼ਾ ਖਾਈ ਜਾਣਗੇ। ਦੇਖ ਲਿਓ, ਸਮਾਂ ਆਏਗਾ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਏਗਾ, ਹਿਸਟਰੀ ਦੱਸੇਗੀ। ਉਹ ਰਿਪੀਟ ਕਰਦੀ ਰਹਿੰਦੀ ਹੈ, ਪਿੱਛੇ ਵੀ ਬੜਾ ਰਿਪੀਟ ਕੀਤਾ ਹਿਸਟਰੀ ਨੇ। ਮੈਂ ਤਾਂ ਦੇਖੀ ਜਾਂਦਾ, ਬੜਾ ਪੁਰਾਣੇ ਸਮੇਂ ਤੋਂ ਦੇਖੀ ਜਾਂਦਾ, ਮੇਰੇ ਖਿਆਲ ਪੰਜਾਹ ਸਾਲ ਤੋਂ ਉੱਪਰ ਹੋ ਗਏ ਪਾਰਟੀ ਦੇ ਸਾਰਾ ਦੇਖਦੇ ਨੂੰ ਸਿਸਟਮ, ਕਿ ਕਿੰਨੇ ਵਾਰੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਅਤੇ ਸੰਗਤ ਨੇ ਹਮੇਸ਼ਾ ਅਕਾਲੀ ਦਲ ਨੂੰ ਤਕੜਾ ਰੱਖਿਆ। ਹੁਣ ਵੀ ਦੇਖਿਓ, ਹੁਣ ਵੀ ਦੇਖੋ, ਅਕਾਲੀ ਦਲ ਨੇ ਮਜ਼ਬੂਤ ਹੀ ਰਹਿਣਾ, ਵਹਿਮ ਕੱਢ ਦਿਓ। ਬਹੁਤ ਮਜ਼ਬੂਤ ਪਾਰਟੀ ਹੈ, ਬਹੁਤ ਅਕਾਲੀ ਦਲ ਜਿਹੜਾ ਹੈ ਬਹਾਦਰ ਲੋਕਾਂ ਦੀ ਜਮਾਤ ਹੈ। ਦੇਸ਼ ਦੀ ਆਜ਼ਾਦੀ ਵੇਲੇ ਸਾਰਾ ਹਿੰਦੁਸਤਾਨ ਨਹੀਂ ਸੀ ਖੜ੍ਹਾ ਹੋਇਆ ਅਤੇ ਸਾਰਾ ਹਿੰਦੁਸਤਾਨ ਭਗਤ ਸਿੰਘ ਨਹੀਂ ਬਣ ਸਕਦਾ, ਸਾਰਾ ਹਿੰਦੁਸਤਾਨ ਸਰਾਭਾ ਨਹੀਂ ਬਣ ਸਕਦਾ, ਸਾਰਾ ਹਿੰਦੁਸਤਾਨ ਸੁਭਾਸ਼ ਚੰਦਰ ਬੋਸ ਨਹੀਂ ਬਣ ਸਕਦਾ। ਇਹ ਚੰਦ ਬੰਦੇ ਹੁੰਦੇ ਨੇ। ਉਸ ਵੇਲੇ ਵੀ ਲੋਕ ਅੰਗਰੇਜ਼ਾਂ ਦੇ ਨਾਲ ਸੀ, ਭਗਤ ਸਿੰਘ ਉਹਨਾਂ ਦੇ ਖਿਲਾਫ, ਤਾਂ ਅੰਗਰੇਜ਼ਾਂ ਦੇ ਖਿਲਾਫ ਵਾਲੇ ਬੰਦਿਆਂ ਨੇ ਉਹਨਾਂ ਦੀਆਂ ਸ਼ਹੀਦੀਆਂ ਹੋਈਆਂ, ਫੜੇ ਗਏ।
क्या मजबूरी है भुंदड़ साहब पार्टी की कि उनके खिलाफ कोई कार्रवाई नहीं की जा रही?
ਲੋੜ ਹੀ ਕੋਈ ਨਹੀਂ, ਮਜਬੂਰੀ ਕਿਆ ਪਾਰਟੀ, ਕੋਈ ਮਜਬੂਰੀ ਨਹੀਂ।
वो पार्टी के खिलाफ कोई भी काम करते रहे।
ਤੁਸੀਂ ਬੋਲੀ ਜਾਂਦੇ ਹੋ, ਮੈਂ ਤੁਹਾਡੇ 'ਤੇ ਕੀ ਐਕਸ਼ਨ ਕਰੂੰਗਾ? ਕੀ ਲੋੜ ਹੈ ਮੈਨੂੰ ਐਕਸ਼ਨ ਦੀ? ਇਸ ਕਰਕੇ ਜਿਹੜੇ ਬੰਦੇ ਪਾਰਟੀ ਤੋਂ ਬਾਹਰ ਬੋਲੀ ਜਾਂਦੇ ਨੇ, ਸਾਨੂੰ ਲੋੜ ਕੀ? ਉਹ ਤਾਂ ਆਪਣੀ ਆਪ ਹੀ ਬਾਹਰ ਲੋਕ ਦੇਖੀ ਜਾਂਦੇ ਨੇ। ਹੋਰ ਜਿੱਥੇ ਦਸ ਗਾਲਾਂ ਕੱਢੀ ਤੇ ਗਿਆਰ੍ਹਵਾਂ ਕੱਢੀ ਜਾਵੇ, ਕੀ ਬਸ ਦੂਜੇ ਹਟਦੇ ਨੇ? ਕਿੰਨੀਆਂ ਪਾਰਟੀਆਂ ਸਾਡੇ ਉਲਟ ਬੋਲਦੀਆਂ ਨੇ। ਅੱਜ ਉਲਟ ਬੋਲਣ ਵਾਲੇ ਦੇਖੋ ਕੀ ਹੋਇਆ ਇਤਿਹਾਸ, ਸਾਨੂੰ ਸਾਡੇ 'ਤੇ ਕੀ ਦੋਸ਼ ਲਾਏ? ਇਹ ਜੀ ਧਰਮ ਦੀ ਅਵਗਿਆ ਹੋ ਗਈ, ਇਹ ਜੀ ਰੇਤਾ ਮਹਿੰਗਾ ਹੋ ਗਿਆ, ਇਹ ਜੀ ਚਿੱਟਾ ਹੋ ਗਿਆ, ਇਹ ਜੀ ਬੰਦੇ ਮਰਨ ਲੱਗੇ ਚਿੱਟੇ ਨਾਲ, ਇਹ ਜੀ ਸੁੰਡੀ ਖਾ ਗਈ ਨਰਮੇ ਨੂੰ, ਬੰਦੇ ਜੀ ਹੋ ਗਏ ਜੀ, ਜੱਟ ਮਰ ਗਿਆ। ਅੱਜ ਜੱਟ ਦਸ ਗੁਣਾ ਮਰ ਰਿਹਾ, ਅੱਜ ਸੁੰਡੀ ਦਸ ਗੁਣਾ ਹੋ ਗਈ ਹੈ। ਰੇਤਾ ਰੇਟ ਕੱਢ ਲਓ, ਸਾਡੇ ਅਕਾਲੀ ਦਲ ਦੇ ਰਾਜ ਨਾਲੋਂ ਅਮਰਿੰਦਰ ਵੇਲੇ ਦੁੱਗਣਾ, ਹੁਣ ਉਸ ਤੋਂ ਤਿੱਗਣਾ, ਸਾਡੇ ਨਾਲੋਂ ਤਿੰਨ ਗੁਣਾ ਰੇਟ ਹੈ, ਕੱਢ ਲਓ ਰੇਟ। ਰਿਸ਼ਵਤ ਪੰਦਰਾਂ ਗੁਣਾ ਨਹੀਂ, ਪੰਜਾਹ ਗੁਣਾ ਵੱਧ ਹੈ। ਨਰਮਾ ਸੁੰਡੀਆਂ ਉਵੇਂ ਪਈ ਜਾਂਦੀਆਂ ਨੇ, ਖਤਮ ਹੋ ਗਿਆ। ਲੋਕ ਉਵੇਂ ਜੇਕਰ ਦਵਾਈ ਲਾ ਕੇ ਮਰੀ, ਰੋਜ਼ ਡਰੱਗ ਨਾਲ ਚਾਰ ਚਾਰ ਪੰਜ ਪੰਜ ਬੰਦੇ ਮਰਦੇ ਨੇ, ਇੱਕ ਇੱਕ ਟੱਬਰ ਦੇ ਮਰੀ ਜਾਂਦੇ ਨੇਗੇ। ਐਮ ਐਲ ਏ ਸਰਕਾਰ ਦੇ ਪੋਸਟਾਂ ਪਾਈ ਜਾਂਦੇ ਨੇ ਵੀ ਤੁਹਾਡੇ ਅਫਸਰ ਵੇਚੀ ਜਾਂਦੇ ਨੇ, ਤੁਸੀਂ ਤੁਸੀਂ ਇਹਨੂੰ ਫੜੋ, ਫੜਦੇ ਨਹੀਂ। ਤੁਸੀਂ ਪੈਸੇ ਲੈਂਦੇ ਹੋ, ਅਸੀਂ ਨਹੀਂ ਕਹਿੰਦੇ, ਉਹਨਾਂ ਦੇ ਐਮ ਐਲ ਏ ਬੋਲਦੇ ਨੇ ਔਰ ਬੜੇ ਨਾਮਵਰ ਐਮ ਐਲ ਏ ਬੋਲ ਰਹੇ, ਤੁਹਾਨੂੰ ਪਤਾ ਹੀ ਹੈ, ਪੋਸਟਾਂ ਦੇਖ ਰਹੇ ਹੋ। ਅੱਜ ਕਿਹੜੀ ਚੀਜ਼ ਹੈ? ਇਹ ਚੀਜ਼ਾਂ ਸਾਡੇ ਦੋਸ਼ ਲਾਉਂਦੇ ਸੀ। ਅੱਜ ਧਰਮ 'ਤੇ ਕਿੰਨੇ ਹਮਲੇ ਹੋ ਚੁੱਕੇ ਨੇ, ਪੰਜ ਸੌ ਸੱਤ ਵੱਧ ਬੇਅਦਬੀ ਹੋ ਗਈ ਹੈ। ਹੁਣ ਉਹ ਲੋਕ ਜਿਹੜੇ ਸਾਡੇ ਦੋਸ਼ ਲਾਉਂਦੇ ਸੀ, ਉਹ ਬੋਲਦੇ ਕਿਉਂ ਨਹੀਂ? ਧਰਮ 'ਤੇ ਹੀ ਬੋਲ ਪੈਣਾ, ਚਿੱਟੇ 'ਤੇ ਹੀ ਬੋਲ ਪੈਣਾ, ਕਿਸਾਨ ਮਰ ਰਹੇ ਨੇ ਉਹ ਦੂਸਰੇ ਗਰੀਬੀ 'ਚ ਉਹ 'ਤੇ ਬੋਲ ਪੈਣਾ, ਚੁੱਪ ਨੇ ਸਾਰੇ। ਅੱਜ ਕੋਈ ਯਾਦ ਨਹੀਂ ਕਿਸੇ ਨੂੰ ਆ ਰਿਹਾ। ਇਸ ਕਰਕੇ ਸਮਾਂ ਆਪਣੇ ਆਪ ਜ਼ਖਮ ਭਰਦਾ।
ਅਖੀਰ ਜਿਹੜਾ ਹੈ ਅਕਾਲੀ ਦਲ ਦਾ ਲੋਕਾਂ 'ਚ ਆ ਜਾਣਾ ਕਿ ਇਹ ਠੀਕ ਸੀ, ਇਹ ਲੋਕ ਕੰਮ ਕਰਨ ਵਾਲੇ ਨੇ, ਇਹ ਮਿਹਨਤੀ ਲੋਕ ਨੇ, ਝੂਠੇ ਇਲਜ਼ਾਮ ਲਾਏ ਨੇ। ਅਸੀਂ ਇੱਕ ਮਿਨੋਰਟੀ ਦੀ ਪਾਰਟੀ ਹਾਂ। ਮਿਨੋਰਟੀ ਪਾਰਟੀ ਕਰਕੇ ਸਾਰੇ ਲੋਕ ਸਾਨੂੰ ਪੈ ਰਹੇ, ਜਿੰਨੀਆਂ ਏਜੰਸੀਆਂ ਨੇ, ਵੀ ਅਕਾਲੀ ਦਲ ਨੂੰ ਕਿਵੇਂ ਖਤਮ ਕਰਨਾ ਹੈ, ਇਹ ਧਰਮ ਨੂੰ ਕਿਵੇਂ ਢਾਹ ਲਾਉਣੀ ਹੈ। ਇਹ ਦੋਨੇ ਗੱਲਾਂ 'ਤੇ ਜ਼ੋਰ ਲੱਗਿਆ ਏਜੰਸੀਆਂ ਦਾ। ਇਸ ਕਰਕੇ ਮੈਂ ਕਹਿਣਾ, ਮੈਂ ਤੁਹਾਡੇ 'ਤੇ ਅਗਲਾ ਸਵਾਲ ਕਰਦਾ, ਲਿਖਣਾ ਨਹੀਂ ਤੁਸੀਂ, ਦੇਣਾ ਨਹੀਂ ਹੈ ਟੀ ਵੀ 'ਚ ਸ਼ਾਇਦ, ਕਿ ਹਿੰਦੁਸਤਾਨ ਦੀਆਂ ਏਜੰਸੀਆਂ ਬਹੁਤ ਵੱਡੀ ਗਲਤੀ ਕਰ ਰਹੀਆਂ ਨੇ। ਸਿੱਖ ਇੱਕ ਬਹਾਦਰ ਕੌਮ ਹੈ, ਇਸ ਧਰਤੀ 'ਤੇ ਪੈਦਾ ਹੋਈ ਹੈ, ਸਾਡੇ ਗੁਰੂ ਇਸ ਧਰਤੀ 'ਤੇ ਪੈਦਾ ਹੋਏ ਨੇ, ਸਾਡੇ ਪੰਜ ਪਿਆਰੇ ਇਸ ਧਰਤੀ ਦੇ ਨੇ, ਸਾਡੀ ਸਿੱਖ ਕੌਮ ਇਸ ਧਰਤੀ ਦੀ ਹੈ। ਇਸੇ ਧਰਤੀ 'ਤੇ ਰਹਿ ਕੇ ਲੜਨਾ, ਇਸੇ 'ਤੇ ਲੈ ਕੇ ਹੱਕ ਲੈਣੇ, ਇਹੀ ਸਾਡਾ ਦੇਸ਼ ਹੈ, ਇਸੇ 'ਤੇ ਅਸੀਂ ਅੱਗੇ ਵਧਣਾ ਲੜ ਕੇ। ਇਹ ਜੋ ਕਰ ਰਹੇ ਨੇ, ਗਲਤੀਆਂ ਕਰ ਰਹੇ ਨੇ, ਦੇਸ਼ ਦਾ ਬਹੁਤ ਵੱਡਾ ਨੁਕਸਾਨ, ਇੱਕ ਬਹਾਦਰ ਕੌਮ ਦਾ ਨੁਕਸਾਨ ਕਰਕੇ, ਬਹਾਦਰ ਅਤੇ ਸਿੱਖ ਧਰਮ ਜਿਹੜਾ ਦੁਨੀਆ ਦਾ ਸਭ ਤੋਂ ਬਿਹਤਰੀਨ ਧਰਮ ਹੈ, ਉਹਦਾ ਨੁਕਸਾਨ ਕਰਕੇ ਦੇਸ਼ ਦਾ ਨਹੀਂ, ਦੁਨੀਆ ਦਾ ਨੁਕਸਾਨ ਕਰ ਰਹੇ ਨੇ।
ਠੀਕ ਹੈ, ਠੀਕ ਹੈ ਜੀ, thank you.
ਚਲੋ।